ਅੰਮ੍ਰਿਤਸਰ ਵਿਧਿਆਤੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ 4 ਵਿਅਕਤੀਆਂ ਨੂੰ ਹਥਿਆਰਾਂ ਸਮੇਤ ਕਾਬੂ ਕਰਨੀ ਸਫਲਤਾ ਪ੍ਰਾਪਤ ਕੀਤੀ ਇਸ ਸਬੰਧੀ ਐਸਐਸਪੀ ਡੀ ਗਿੱਲ ਅੰਮ੍ਰਿਤਸਰ ਵਿਧਿਆਤੀ ਨੱਸੀਆ ਕੇ ਥਾਣਾ ਘਰਿੰਡਾ ਬਲੋਗਸ ਦੌਰਾਨ ਕਰਨ ਸਿੰਘ ਸੁਲਤਾਨ ਸਿੰਘ ਗੁਜਾਰ ਸਿੰਘ ਅਤੇ ਰਾਹੁਲ ਉਰਗ ਗੁਜਰ ਨੂੰ 2 ਪਿਸਤੌਲਾਂ ਸਮੇਤ ਕਾਬੂ ਕੀਤਾ ਗਿਆ ਹੈ 3 ਬੋਰ ਮਾਊਜ਼ਰ 2 ਮੈਗਜ਼ੀਨ ਇੱਕ 9mm ਦਾ ਪਿਸਤੌਲ ਸਮੇਤ ਮੈਗਜ਼ੀਨ ਇੱਕ ਮੋਬਾਈਲ ਸਾਈਕਲ ਅਤੇ ਇੱਕ ਸਕੂਟਰ 3 ਮੋਬਾਈਲ ਇਹਨਾਂ ਤੋਂ ਬਰਾਮਦ ਕੀਤੇ ਗਏ ਹਨ ਇਸ ਸਬੰਧੀ ਪੁਲਿਸ ਨੇ ਮਾਮਲਾ ਦਰਜ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਕ ਤਰ੍ਹਾਂ थाना ਕਮੋਦੀ ਪੁਲਿਸ ਨੇ ਦੋ ਨੌਜਵਾਨਾਂ ਨੂੰ ਸੁਕੈਨ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ 580 ਗ੍ਰਾਮ ਹੇਰੋਇਨ ਅਤੇ 80 ਹਜ਼ਾਰ ਰੁਪਏ ਦੀ ਡਰਗ ਮਨੀ ਫੇਰ ਗ੍ਰਿਫਤਾਰ ਕਰਨ ਸਫਲਤਾ ਪ੍ਰਾਪਤ ਕੀਤੀ ਹੈ ਉਹਨਾਂ ਤੋਂ ਇੱਕ ਕਾਰਵਾਈ ਬਰੰਦ ਕੀਤੀ ਗਈ ਹੈ ਪੁਲਿਸ ਨੇ ਅੱਗੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਜਿਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਜੋ ਨਸ਼ਿਆਂ ਵਿਰੁੱਧ ਜਿਹੜਾ ਇੱਕ ਮਹਾਨ ਚੱਲ ਰਹੀ ਆ ਮਾਨਜੋਗ ਮੁੱਖ ਮੰਤਰੀ ਸਾਹਿਬ ਤੋਂ ਔਰ ਮਾਨਜੋਗ ਡੀਜੀ ਸਾਹਿਬ ਤੇ ਸਾਡੇ ਮਾਨਜੋਗ ਡੀਆਈਜੀ ਸਾਹਿਬ ਦਾ ਸਤਿੰਦਰ ਸਿੰਘ ਏ ਐਸਐਸਪੀ ਸਾਹਿਬ ਮਨਿੰਦਰ ਸਿੰਘ ਜੀ ਦੀਆਂ ਹਦਾਇਤਾਂ ਦੇ ਉੱਤੇ ਅਟਾਰੀ ਸਾਊਥ ਡਿਵੀਜ਼ਨ ਦੇ ਵਿੱਚ ਐਸਐਚਓ ਘ੍ਰਿੰਡਾ ਨੇ ਬੜਾ ਵਧੀਆ ਕੰਮ ਕੀਤਾ ਇਹ ਜਿੰਦਰ ਸੌਰੀ ਅੰਮ੍ਰਿਤ ਸਾਹਿਬ ਪੁਲਿਸ ਵਿਭਾਗ ਨੂੰ ਬੜੀ ਬੜੀ ਕਾਮਯਾਬੀ ਮਿਲੀ ਆ ਜਿਹਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹਦੇ ਵਿੱਚ ਪਹਿਲਾ ਪਰਚਾ ਜਿਹੜਾ ਹੈਗਾ ਉਹ ਘ੍ਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ ਜਿਹਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਤਲ 30 ਬੋਰ ਦੇ ਤੇ ਇੱਕ 9mm ਬਲਾਕ ਪਿਸਤਲ ਜਿਹੜਾ ਇਹ ਇਹ ਰਿਕਵਰ ਕੀਤਾ ਤਿੰਨ ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਮੋਪਡ ਜਿਹੜੀ ਆ ਤੇ ਚਾਰ ਦੋਸ਼ੀ ਇਹਨਾਂ ਦੇ ਗ੍ਰਿਫਤਾਰ ਕੀਤੇ ਹੈਗੇ ਆ ਤੇ ਜਿਹੜੇ ਜਿਹੜੇ ਇਹ ਦੋਸ਼ੀ ਤਾਂ ਮੈਂ ਦੱਸਾਂ ਚਾਹੂੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 51 ਮਿਤੀ 11/3 25/2558 ਆਮ ਜੱਗ ਤੇ ਦਰਜ ਕੀਤਾ ਗਿਆ ਔਰ ਇਹਨਾਂ ਦੋਸ਼ੀਆਂ ਦੇ ਜਿਹੜੇ ਨਾਂ ਹੈਗੇ ਆ ਇਹ ਹੈਗੇ ਆ ਕਰਨ ਸਿੰਘ ਪੁੱਤਰ ਤਰਸੇਮ ਸਿੰਘ ਸਤਨਾਮ ਸਿੰਘ ਉਰਫ सोनू ਅਤੇ ਗਿਲਜਾਰ ਸਿੰਘ ਤੇ ਰਾਹੁਲ ਉਰਫ ਗੁੱਜਰ ਇਹਨਾਂ ਜਿਹੜਾ ਸਾਰੇ ਕੋਲੋਂ ਜਿਹੜੇ ਹੈਗੇ ਆ ਤਿੰਨ ਪਿਸਤਲ ਜਿਹੜੇ ਰਿਕਵਰ ਕੀਤੇ ਗਏ ਠੀਕ ਹੈ ਜੀ ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਜਿਹੜੀ ਆ ਪਿਸਤਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਵਰਤੇ ਹੈਗੇ ਆ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਸਫੀਸ਼ੀਅੰਟ ਸਬੂਤ ਲੈ ਕੇ ਇਹਨਾਂ ਦਾ ਇਹਨਾਂ ਕੋਲ ਪੁੱਛ ਕੇ ਜਿਹੜੀ ਆ ਉਹ ਕੀਤੀ ਜਾਊਗੀ ਸਰ ਇਹਨਾਂ ਦਾ ਪਤਾ ਨਹੀਂ ਦੱਸ ਦਿਓ ਪਾਕਿਸਤਾਨ ਤੋਂ ਆਏ ਨੇ ਤੇ ਅਜੇ ਜੇ ਨਹੀਂ ਕੋਈ ਨਹੀਂ ਅਜੇ ਇਸ ਬਾਰੇ ਨਹੀਂ ਪਤਾ ਲੱਗਾ ਹੈਗਾ ਇਹ ਦੁਵਾਨੇ ਪੁੱਛ ਕੇ ਜਿਹੜੀ ਇਹ ਗੱਲ ਸਾਹਮਣੇ ਆਊਗੀ ਕੁਝ ਜਰ ਮਾਰ ਲੈ ਕੇ ਇਹਨਾਂ ਨੂੰ ਸ਼ਕਤੀ ਨਾਲ ਪੁੱਛਗਿੱਛ ਕੀਤੀ ਜਾਣੀ ਬਾਕੀ ਆ ਤੇ ਸੈਕੰਡ ਜਿਹੜਾ ਮੁਕੱਦਮਾ ਹੈਗਾ ਉਹ ਸਾਡਾ ਕੰਬੋ ਥਾਣੇ ਦਾ ਹੈਗਾ ਜਿਹਦੇ ਵਿੱਚ ਅਸੀਂ 508 ਗ੍ਰਾਮ ਹਿਰਵਨ 80000 ਡਰਗਮਨ ਇੱਕ ਗੱਡੀ ਤੇ ਤਿੰਨ ਮੋਬਾਈਲ ਤੇ ਦੋ ਦੋਸ਼ੀ ਗ੍ਰਫਤਾਰ ਕੀਤੇ ਆ ਜਿਨ੍ਹਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 25 10 ਮਈ 25 ਨੂੰ ਅੰਡਰ ਸੈਕਸ਼ਨ 21C 25 27 ਤੇ 29 ਕਾ 85 ਐਨਡੀਪੀਐਸਟ ਤੱਕ ਥਾਣਾ ਕੰਬੋ ਦੇ ਵਿੱਚ ਇਹ ਮਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ ਜਿਵੇਂ ਸੁਖਚੈਨ ਸਿੰਘ ਕਾਲਾ ਵਾਸੀ ਝੋਟੀ ਤੇ ਗੁਰਪ੍ਰੀਤ ਸਿੰਘ ਉਹ ਸੋਨੂ ਵਾਸੀ ਝੋਟੀ ਤੇ ਇਹਨਾਂ ਕੋਲ ਇੱਕ ਸਵਿਫਟ ਗੱਡੀ ਤੇ 80000 ਰੁਪਇਆ ਉਹ ਡਰਗ ਮੰਨੀ ਜਿਹੜੀ ਹੈਗੀ ਆ ਬਰਾਮਦ ਹੋਈ ਆ ਔਰ ਇਹ ਇਹ ਡੀਐਸਪੀ ਅਟਾਰੀ ਰਜ਼ਾ ਨਗਵਿੰਦਰ ਸਿੰਘ ਵੀ ਦੇਖਰੇਖ ਥੱਲੇ ਐਸਐਚਓ ਘਰੇਂਡਾ ਤੇ ਐਸਐਚਓ ਕੰਬੋ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਜਿਹਦੇ ਤਹਿਤ ਇੱਕ ਤੇ ਸਾਨੂੰ ਹੇਰੋਨ ਕਵਰਾ ਤੋਂ ਦੂਜੇ ਸਾਨੂੰ ਅਸਲੇ ਦੇ ਆ ਬRAND ਹੋਏ ਹੈਗੇ ਆ ਔਰ ਮੈਂ ਆਪ ਜੀ ਨੂੰ ਇਹ ਇਹ ਵਿਸ਼ਵਾਸ ਦਿਵਾਉਣਾ ਵੀ ਅੰਮ੍ਰਿਤਸਰ ਵਿਧਾਤੀ ਪੁਲ ਜਿਹੜੀ ਹੈਗੀ ਆ ਮਾਰੇ ਅਨਸਤਾਂ ਦੇ ਅਗੇਂਸਟ ਇਦਾਂ ਹੀ ਕਾਰਵਾਈ ਚੱਲਦੀ ਰਹੂਗੀ ਔਰ ਹਿਰਨ ਸਮਗਲਰ ਔਰ ਪਲੱਸ ਜਿਹੜੇ ਅਸਲੇ ਦੇ ਜਿਹੜੇ ਮਾਰੇ ਅਨਸਰ ਹੈਗੇ ਆ ਇਹਨਾਂ ਨੂੰ ਅਸੀਂ ਇਦਾਂ ਹੀ ਗ੍ਰਿਫਤਾਰ ਕਰਦੇ ਰਵਾਂਗੇ ਸਰ ਹਰ ਇੱਕ ਆਪਸ ਵਿੱਚ ਕੋਲ ਕਨੈਕਸ਼ਨ ਹੈਗਾ ਜੀ ਜਿੰਨੇ ਗ੍ਰਿਫਤਾਰ ਕੀਤੇ ਗਏ ਨੇ ਸਾਰੇ ਇੱਕ ਇਹ ਨਾਲ ਜੀ ਆਪਸ ਦੇ ਵਿੱਚ ਇਹਦਾ ਕੋਈ ਕਨੈਕਸ਼ਨ ਹੈਗਾ ਨਹੀਂ ਆਪਸ ਦੇ ਵਿੱਚ ਦੋਨਾਂ ਨਾਲ ਹੀ ਹੀਰੋਇਨ ਵਾਲਿਆਂ ਦਾ ਦੂਜੇ ਆਰਮਰਨ ਦਾ ਕੋਈ ਕਨੈਕਸ਼ਨ ਨਹੀਂ ਹੈਗਾ ਜੀ ਗੈਂਸਟਰ ਦਾ ਵੀ ਕਿੱਧਰ ਨੇ ਆਪ ਕੋਲ ਹਾਂ ਜੀ ਵੈਪਨ ਵਾਲੇ ਜੈਕਸਨ ਦੀ ਕਿੱਧਰ ਬਥਰ ਨਹੀਂ ਅਜੇ ਪੁਚਕਿਸ ਦਾ ਹਿੱਸਾ ਹੈਗੇ ਆ ਅਜੇ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਇਸ ਦੇ ਵਾਰਦਾਤ ਨੂੰ ਨਹੀਂ ਸਰ ਕੋਈ ਸ਼ੁਰੂਆਤੀ ਤੌਰ ਤੇ ਬਥਰ ਕੋਈ ਇਨਜ਼ਾਮ ਜਿਹੜਾ ਹੋਵੇ ਜਾਂ ਵੈਪਨ ਪਾਉਂਡ ਨੇ ਰਿਪੋਰਟ ਨਹੀਂ ਇਹ ਇਹ ਅਜੇ ਸ਼ਕਤੀ ਨਾਲ ਪੁੱਛਗਿਸ ਕਰਨੀ ਬਾਕੀ ਹੈ ਸਰ ਹੋਰ ਵੀ ਰਿਕਵਰੀ ਹੋ ਸਕਦੀ ਜੇ ਜੇ ਮੈਂ ਪ੍ਰਸਤੁਤ ਇਹਨਾਂ ਪੜੇ ਕਿ ਹੋਰ ਵੀ ਕੋਈ ਬਿਲਕੁਲ ਜੀ ਇਹਨਾਂ ਨੂੰ ਜਦੋਂ ਸ਼ਕਤੀ ਨਾਲ ਪੁੱਛ ਕੇ ਕਰਾਂਗੇ ਇਹਨਾਂ ਕੋਲ ਹੋਰ ਵੀ ਰਿਕਵਰੀ ਹੋ ਸਕਦੀ ਆ ਉਹ ਜਿੱਦਾਂ ਵੀ ਕੋਈ ਰਿਕਵਰੀ ਹੋਊਗੀ ਤਾਂ ਇਹਨਾਂ ਨਾਲ ਸਾਂਝੀ ਕੀਤੀ ਜਾਊਗੀ ਥੈਂਕ ਯੂ ਇਹ ਵਰ ਪੰਜਾਬੀ ਟੀਵੀ ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਾ ਦੀ ਰਿਪੋਰਟ